ਆਏ ਦਿਨਾਂ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਸਿਆਸਤ ਦਾ ਅਖਾੜਾ ਭਖਦਾ ਜਾ ਰਿਹਾ ਹੈ। ਵੋਟਾਂ ਨੂੰ ਕੁਝ ਦਿਨ ਰਹਿ ਗਏ ਨੇ, ਪਰੰਤੂ ਸਿਆਸੀ ਪਾਰੇ ਦੇ ਵਿੱਚ ਹਲਚਲ ਹੈ ਜਿਹੜੀ ਕਿ ਪੂਰਨ ਤੌਰ ਤੇ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਸਾਰਿਆਂ ਦੀਆਂ ਨਜ਼ਰਾਂ ਸੀਟ ਨੂੰ ਲੈ ਕੇ ਕਿ ਕੌਣ ਕਿੱਥੋਂ ਬਾਜੀ ਮਾਰੇਗਾ ਤੇ ਕੌਣ ਇਸ ਵਾਰ ਐਮਪੀ ਕਿੱਥੋਂ ਕੀ ਬਣੇਗਾ। ਤੇ ਦੱਸ ਦਈਏ ਕਿ ਉੱਥੇ ਹੀ ਸੁਖਬੀਰ ਬਾਦਲ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਪੂਰਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ, ਲੋਕਾਂ ਨੂੰ ਜਿਹੜੇ ਕਿ ਵਾਅਦੇ ਕੀਤੇ ਗਏ ਸੀ ਉਹ ਪੂਰਾ ਨਹੀਂ ਹੋਇਆ ਤੇ ਜਿਸ ਦੇ ਦੌਰਾਨ ਸਿਰਫ ਔਰ ਸਿਰਫ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਨਾਲ, ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜੀ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ ਉਹ ਸਿਰਫ ਦਿੱਲੀ ਦਾ ਸੋਚਦੀਆਂ ਨੇ, ਨਾ ਕਿ ਪੰਜਾਬ ਦਾ। ਤੇ ਜਿਸ ਦੇ ਦੌਰਾਨ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਕਿ ਸਿੱਖਾਂ ਦੀ ਤੇ ਪੰਥਕ ਪਾਰਟੀ ਹੈ ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਸੁਖਬੀਰ ਬਾਦਲ ਦੇ ਵੱਲੋਂ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਨੂੰ ਲਲਕਾਰਿਆ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਬਾਦਲ ਦਾ ਹੋਰ ਕੀ ਕਹਿਣਾ ਹੈ।
ਕਿ ਅਕਾਲੀ ਦਲ ਨੇ ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਕਮਜ਼ੋਰ ਹੋ ਗਈ ਹੈ ਤੇ ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ। ਕੰਪਲੀਟ ਕਮੇਟੀ ਉਹਨਾਂ ਦੇ ਹੱਥ 'ਚ ਹੈ। ਤਖਤ ਪਟਨਾ ਸਾਹਿਬ ਤੇ ਕੰਪਲੀਟ ਕੰਟਰੋਲ ਆਰਐਸਐਸ ਨੇ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਬੀਜੇਪੀ ਦੇ ਕਾਬਜ਼ ਆ। ਤੁਸੀਂ ਕਾਲਕੇ ਦਾ ਕੱਲ ਵੀਡੀਓ ਵੀ ਦੇਖਿਆ, ਕਹਿੰਦਾ ਬੀਜੇਪੀ ਨੂੰ ਵੋਟਾਂ ਪਾਓ। ਅੱਜ ਆਪਣੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿ ਰਿਹਾ ਕਿ ਬੀਜੇਪੀ ਨੂੰ ਵੋਟਾਂ ਪਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਅਲੱਗ ਕਰਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਤੇ ਨੁਕਸਾਨ ਤਾਂ ਆਪਾਂ ਹੀ ਕਰ ਲਿਆ ਆਪਣਾ। ਤੁਹਾਡੀ ਪਾਰਟੀ ਕਮਜ਼ੋਰ ਹੋ ਗਈ, ਤੁਸੀਂ ਦੇਖਿਆ ਕਿ ਹੁਣ ਤੁਹਾਨੂੰ ਕੋਈ ਸਮਝਦਾ ਹੀ ਨਹੀਂ ਤੁਹਾਡੀ ਤਾਕਤ। ਮੈਂ ਪੁੱਛਣਾ ਚਾਹੁੰਦਾ, ਸਾਰੇ ਕਿਸਾਨ ਬੈਠੇ ਆ, ਤੁਹਾਨੂੰ ਟਿਊਬਵੈਲ ਕਨੈਕਸ਼ਨ ਦਿੱਤੇ ਕਿਹਨੇ? ਅਕਾਲੀ ਦਲ ਨੇ। 15 ਲੱਖ ਟਿਊਬਵੈਲ ਕਨੈਕਸ਼ਨ ਹੈ, 13.5 ਲੱਖ ਅਕਾਲੀ ਦਲ ਦੇ ਸਰਕਾਰਾਂ ਨੇ ਦਿੱਤੇ ਆ। ਮੈਂ ਆਰਟੀਆਈ ਤੋਂ ਪੂਰਾ ਡੇਟ ਡੇਟ ਕਢਾਈ। ਉਹਦੇ ਵਿੱਚ ਮੁਫਤ ਬਿਜਲੀ ਕਿਹਨੇ ਕੀਤੀ? ਅਕਾਲੀ ਦਲ ਨੇ। ਨਹਿਰਾਂ ਕੱਸੀਆਂ ਬਣਾਈਆਂ ਕਿਹਨੇ? ਅਕਾਲੀ ਦਲ ਨੇ। ਮੰਡੀਆਂ ਬਣਾਈਆਂ ਕਿਹੜੀਆਂ ਪਿੰਡ ਪਿੰਡ? ਅਕਾਲੀ ਦਲ ਨੇ। ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ। ਐਮਐਸਪੀ ਅਕਾਲੀ ਦਲ ਨੇ 1966 ਵਿੱਚ ਮੋਰਚਾ ਲਾ ਕੇ ਦਿੱਲੀ ਤੋਂ ਮਜਬੂਰ ਕਰਾਇਆ ਤੇ ਐਮਐਸਪੀ ਕਣਕ ਤੇ ਝੋਨੇ ਤੇ ਮਿਲਣ ਲੱਗੀ, ਨਹੀਂ ਤਾਂ ਹੋਰ ਕਿਸੇ ਦੇਸ਼ 'ਚ ਨਹੀਂ।
ਆ ਟਰੈਕਟਰ ਦੀ ਗੱਲ ਕਰ ਰਹੇ ਸੀ, ਟੈਕਸ ਲੱਗਦਾ ਹੁੰਦਾ ਸੀ। ਆ ਤਾਂ ਬਾਦਲ ਸਾਹਿਬ ਨੇ ਇਹਨੂੰ ਗੱਡਾ ਕਰਾਰ ਕਰਕੇ ਤੇ ਟੈਕਸ ਲਾਇਆ। ਕਲੀ ਆ ਛੱਡੋ, ਆ ਜਿਹੜੀ ਬਿਜਲੀ ਚੱਲ ਰਹੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ ਸਾਰੇ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਆ ਤੁਸੀਂ ਕਾਦੀਆਂ ਵਾਲੇ, ਤੁਸੀਂ ਨਾਲ ਹੀ ਤੁਹਾਡੇ ਥੀਨ ਡੈਮ ਹੈ। ਯਾਦ ਕਰੋ, ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਕੰਮ ਚੱਲ ਪਿਆ, ਫਿਰ ਅਚਾਨਕ ਤੁਸੀਂ ਸਰਕਾਰ ਬਾਦਲ ਸਾਹਿਬ ਦੀ ਚਲੀ ਗਈ, 10 ਸਾਲ ਬਾਅਦ ਆਈ, 10 ਸਾਲ ਇੱਕ ਇੱਟ ਨਹੀਂ ਲੱਗੀ, ਫਿਰ ਤੋਂ ਬਾਦਲ ਸਾਹਿਬ ਆਏ, ਫਿਰ ਤੋਂ ਚਾਲੂ ਕੀਤਾ ਤੇ ਮੁਕੰਮਲ ਬਾਦਲ ਸਾਹਿਬ ਨੇ ਕੀਤਾ। ਸ਼ਾਹਪੁਰ ਕੰਡੀ ਡੈਮ ਵੀ ਬਾਦਲ ਸਾਹਿਬ ਦਾ। ਅੱਜ ਤੁਸੀਂ ਗੁਰਦਾਸਪੁਰ ਤੋਂ, ਕਾਦੀਆਂ ਤੋਂ ਬਠਿੰਡੇ ਜਾਣਾ ਹੈ, ਪਹਿਲੇ ਡਰ ਲੱਗਦਾ ਹੁੰਦਾ ਸੀ, ਐਜੀਆਂ ਸੜਕਾਂ ਹੁੰਦੀਆਂ ਸੀ ਕਿ ਐਕਸੀਡੈਂਟ ਨਾ ਹੋ ਜੇ। ਅੱਜ 3 3.5 ਘੰਟੇ ਤੁਸੀਂ ਬਠਿੰਡੇ ਪਹੁੰਚ ਜਾਣੇ ਹੋ। ਆ ਸਾਰੀਆਂ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ, ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ, ਗਰੀਬ ਜਨਤਾ ਬੈਠੀ ਹੈ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਰਾਹੀਂ 6 ਲੱਖ ਐਸਸੀ ਪਰਿਵਾਰਾਂ ਦੇ ਬੱਚੇ ਅਸੀਂ ਪੜ੍ਹਾਉਂਦੇ ਸੀ ਹਰ ਸਾਲ, ਜਿਹੜੇ ਅੱਜ ਕੱਲ੍ਹ ਬੰਦ ਹੈ। ਆ ਮੈਂ ਟੱਪ ਰਿਹਾ ਸੀ, ਇੱਕ ਸੇਵਾ ਕੇਂਦਰ ਦੇਖਿਆ, ਮੇਰਾ ਲੌਕ ਲੱਗੇ ਪਏ ਸੀ। ਕੀਤਾ ਕੀ ਇਹਨਾਂ ਨੇ? ਡੱਕਾ ਤੋੜਿਆ ਨਹੀਂ, ਗੱਲਾਂ ਚ ਆ ਜਾਂਦੇ ਆ। ਤੇ ਫਿਰ ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਜਿਹੜੀ ਪਾਰਟੀ ਨੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਏ, ਉਹਨੂੰ ਤਾਂ ਆਪਾਂ ਵੋਟਾਂ ਪਾ ਦਿੰਦੇ ਆ। ਆ ਜਿਹੜਾ ਉਮੀਦਵਾਰ ਹੈ ਸੁੱਖੀ ਰੰਧਾਵਾ ਦੇ ਪਿਤਾ ਜੀ ਨੇ ਵਧਾਈ ਦਿੱਤੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੇ ਫਿਰ ਵੀ ਤੁਸੀਂ ਦੇਖੋਗੇ ਆਪਣੇ ਸਿੱਖ ਲਾਈਨਾਂ 'ਚ ਲੱਗ ਕੇ ਸਰੋਪੇ ਦੇਣਗੇ, ਲਾਈਨਾਂ 'ਚ ਲੱਗ ਕੇ। ਆਹ ਤਾਂ ਹਾਲਾਤ ਬਣ ਗਏ। ਆ ਤੁਹਾਨੂੰ ਦਿੱਲੀ ਵਾਲੀਆਂ ਪਾਰਟੀਆਂ ਨੇ ਆ ਦੇਖ ਲਓ, ਬਾਰਡਰ ਨਹੀਂ ਟੱਪਣ ਦਿੱਤਾ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਕਿ ਇੱਥੇ ਬਾਰਡਰ ਤੇ ਰੋਕ ਸਕਦੇ ਸੀ? ਪੰਜਾਬ ਦੀ ਟੈਰੀਟਰੀ ਦੇ ਅੰਡਰ ਇਹਨਾਂ ਨੇ ਬੈਰੀਕੇਡ ਲਾਏ, ਪੰਜਾਬ ਦੇ ਅੰਦਰ ਹਰਿਆਣੇ ਨੇ ਲਾਏ, ਲਾਈ ਨਹੀਂ ਸਕਦੇ। ਨਾਲੇ ਗੋਲੀਆਂ ਬਣਾਈਆਂ, ਨਾਲੇ ਕੁੱਟੇ, ਕਿਉਂਕਿ ਹੁਣ ਅਮਿਤ ਸ਼ਾਹ ਨੇ ਗਰਦਨ ਮਰੋੜ ਕੇ ਰੱਖੀ ਹੈ ਭਗਵੰਤ ਮਾਨ ਦੀ। ਜਿਹੜੇ ਸ਼ਰਾਬ ਦਾ ਘੁਟਾਲਾ ਦਿੱਲੀ ਕੇਜਰੀਵਾਲ ਨੇ ਕੀਤਾ, ਉਹ ਤੋਂ ਵੱਡਾ ਇਹਨੇ ਕੀਤਾ। ਉਹਨੂੰ ਅੰਦਰ ਕਰਤਾ, ਇਹਨੂੰ ਕਿਹਾ ਤੂੰ ਜਿਵੇਂ ਕਹੂੰਗਾ ਉਵੇਂ ਨੱਚਣਾ ਤੂੰ। ਹੁਣ ਜਿਵੇਂ ਕਹਿੰਦੇ ਉਵੇਂ ਕਰਦਾ। ਤੇ ਇਲੈਕਸ਼ਨ ਦੇ ਬਾਅਦ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਤੂੰ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਹੇ ਹੈ, ਜਿੱਥੇ ਭਗਵੰਤ ਮਾਨ ਅਗਵਾਈ ਕਰੂਗਾ, ਬੀਜੇਪੀ ਤੋਂ ਪਿੱਛੋਂ ਕੰਟਰੋਲ ਕਰੂਗੀ।
ਸੋ ਫੈਸਲਾ ਤੁਸੀਂ ਕਰਨਾ ਹੈ, ਆਪਣੀ ਕੌਮ ਨੂੰ, ਪੰਜਾਬ ਨੂੰ, ਮਿਨੋਰਿਟੀ ਨੂੰ, ਸਾਰਿਆਂ ਨੂੰ ਬਚਾਉਣਾ ਜਾਂ ਮਰਵਾਉਣਾ, ਤੁਹਾਡੇ ਹੱਥ 'ਚ ਹੈ। ਜੇ ਹੁਣ ਨਹੀਂ ਜਾਗੋਗੇ ਫਿਰ ਜਾਗੋਗੇ ਕਦੋਂ? ਫਿਰ ਮੈਨੂੰ ਤਾਂ ਕੋਈ ਇਹਦਾ ਲੱਗਦਾ ਨਹੀਂ। ਇਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਜੇ ਫਿਰ ਵੀ ਨਹੀਂ ਆਪਾਂ ਜਿੱਤਾਂਗੇ, ਫਿਰ ਕਹਿਣਗੇ ਅਕਾਲੀ ਦਲ ਦੇ ਪੱਲੇ ਕੁਝ ਨਹੀਂ ਹੈ। ਜੇ ਫਿਰ ਵੀ ਨਹੀਂ ਤੁਸੀਂ ਵੋਟ ਪਾਓਗੇ, ਆਪਣੇ ਪਿੰਡਾਂ ਜਾਓ, ਘਰ ਘਰ ਕਹੋ, ਜਿਹੜਾ ਕਾਂਗਰਸ ਦਾ ਚੱਕਦਾ ਝੰਡਾ, ਆਪ ਦਾ ਚੱਕਦਾ ਝੰਡਾ, ਜਿਹੜਾ ਦੂਜੀ ਪਾਰਟੀ ਦਾ ਚੱਕਦਾ ਬੀਜੇਪੀ ਝੰਡਾ। ਮੈਂ ਤਾਂ ਹੈਰਾਨ ਹਾਂ ਆਪਣੀ ਕੌਮ ਤੇ, ਦੋ ਦੋ ਗਨਮੈਨਾਂ ਪਿੱਛੇ ਬੀਜੇਪੀ ਸ਼ਾਮਲ ਹੋ ਜਾਂਦੇ, ਦੋ ਦੋ ਗਨਮੈਨਾਂ ਪਿੱਛੇ। ਫਿਰ ਕਿੱਥੇ ਲੜੂ, ਕਿੱਥੇ ਉਹ ਬਹਾਦਰ ਕੌਮ ਜੀ ਜਿਹੜੀ, ਕਿੱਥੇ ਉਹ ਲੋਕ ਜਿਹੜੇ ਕਹਿੰਦੇ ਸ਼ਹੀਦਾਂ ਦੀ ਜਥੇਬੰਦੀ ਹੈ, ਦੋ ਗਨਮੈਨਾਂ ਪਿੱਛੇ। ਆ ਮੇਰਾ ਵੀਰ ਤੁਹਾਡਾ ਡੇਰੇ ਵਾਲਾ ਰਵੀ ਕਰਨ, ਦੋ ਗਨਮੈਨ, ਉਹ ਕਹਿੰਦੇ ਤੇਰੇ ਗਨਮੈਨ ਵਾਪਸ ਕਰਨੇ, ਕਹਿੰਦਾ ਤੁਹਾਡੇ ਨਾਲ ਹੀ ਆ ਜਾਣਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਨੂੰ, ਫਿਰ ਦੋਸ਼ੀ ਤੁਸੀਂ ਹੋਵੋਗੇ ਜੇ ਤੁਸੀਂ ਨਾ ਆਪਣੀ ਜਥੇਬੰਦੀ ਤਕੜੀ ਕੀਤੀ। ਜਿਹੜੀ ਜਥੇਬੰਦੀ ਨੇ ਦਿੱਤਾ ਹੀ ਸਾਰਾ ਕੁਝ, ਬਣਾਇਆ ਹੀ ਸਾਰਾ ਕੁਝ, ਇੱਕ ਨਿਸ਼ਾਨੀ ਤੁਸੀਂ ਕਾਂਗਰਸ ਦੀ ਦੱਸ ਦਿਓ, ਅਸੀਂ ਇਲੈਕਸ਼ਨ ਲੜਨਾ ਬੰਦ ਕਰ ਦਾਂਗੇ। ਇੱਕ ਦੱਸ ਦਿਓ ਇਹਨਾਂ ਨੇ ਇੱਕ ਚੀਜ਼ ਦਿੱਤੀ ਹੋਏ। ਮੈਂ ਤਾਂ ਚੰਨੀ ਨੂੰ ਪੁੱਛਿਆ ਸੀ, ਅਸੈਂਬਲੀ 'ਚ ਪੁੱਛਿਆ ਸੀ, ਇੱਕ ਨਹੀਂ ਦੱਸ ਸਕੇ, ਕਹਿੰਦਾ ਕੱਲੀਆਂ ਸੜਕਾਂ ਤੇ ਪੈਚ ਲਾਏ ਉਹਨਾਂ ਨੇ। ਹੁਣ ਜੇ ਤੁਸੀਂ ਉਮੀਦਵਾਰਾਂ ਦਾ ਵੀ ਕੰਪੇਅਰ ਕਰੋ, ਚੀਮਾ ਸਾਹਿਬ ਵਰਗਾ ਨੇਕ ਇਨਸਾਨ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਨਾਲ ਇਹਨਾਂ ਨੇ ਸਾਰੀ ਜ਼ਿੰਦਗੀ ਲਾਤੀ, ਸਭ ਤੋਂ ਨੇੜ ਦੇ ਸਾਥੀ, ਐਡਵਾਈਜ਼ਰ ਸਰਕਾਰ ਵਿੱਚ। ਮੈਥੋਂ ਵੱਧ ਜੇ ਸਮਾਂ ਬਾਦਲ ਸਾਹਿਬ ਨੇ ਲਾਇਆ ਤੇ ਚੀਮਾ ਸਾਹਿਬ ਨੇ ਲਾਇਆ। ਤੇ ਇਹ ਜੇ ਤੁਹਾਡੇ ਜ਼ਿਲ੍ਹੇ ਦੇ, ਜੇ ਮੈਰਿਟ ਤੇ ਦੇਖੀਏ, ਦੂਜੀ ਕੋਈ ਸੁੱਖੀ ਰੰਧਾਵਾ ਜਾਂ ਦੂਜੇ ਕੋਈ ਕੈਂਡੀਡੇਟ ਹੈ। ਤਾਂ ਮੈਂ ਦੇਖਣਾ ਚਾਹਣਾ ਇੱਕ ਸਹੀ ਮੈਨੇ ਤੇ ਮੈਂ ਪਾਰਟੀ ਦਾ ਗੱਲ ਕਰ ਰਿਹਾ ਸੀ, ਮੈਂ ਕਿਹਾ ਦੇਖਦੇ ਆਂ ਅੱਜ ਐਕਤੀ ਕੀ ਫੈਸਲੇ ਹੁੰਦੇ ਆ, ਕੀ ਤੁਸੀਂ ਖੜਦੇ ਹੋ ਆਪਣੀ ਪਾਰਟੀ ਨਾਲ ਕਿ ਨਹੀਂ। ਝਾੜੂ ਵਾਲਿਆਂ ਨੂੰ ਤੁਸੀਂ 92 ਜਿਤਾ ਦੀਆਂ ਵੀ ਇਹ ਲੱਲਾ ਖੱਖਾ ਨਹੀਂ, ਪਤਾ ਨਹੀਂ ਕਿੱਥੋਂ ਆਏ ਐ। ਉਹ ਜਿੱਤ ਕੇ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ, ਉਹ ਜਿੱਤ ਕੇ ਇਕੱਠੇ ਹੋਏ, ਕਹਿੰਦਾ ਮੈਂ ਇੱਥੋਂ ਦਾ ਐਮਐਲਏ। ਅੱਛਾ ਤੂੰ ਇੱਥੋਂ ਦਾ, ਮੈਂ ਇੱਥੋਂ ਦਾ ਐਮਐਲਏ ਹਾਂ। ਅੱਛਾ ਤੂੰ ਵੀ ਐਮਐਲਏ ਹੈ। ਆਹ ਤਾਂ ਹਾਲਾਤ ਆ ਉਹਨਾਂ ਦੇ। ਕੱਲਾ ਝਾੜੂ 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 ਦੇਖ ਕੇ ਸਾਰਿਆਂ ਦੇ ਝਾੜੂ ਫੇਰ ਗਏ।
ਹੁਣ ਸਾਰੇ ਰੋਈ ਜਾਂਦੇ ਕਿੱਥੇ ਆ ਕੇ ਫਸ ਗਏ। ਹੁਣ ਫਸੇ ਨਹੀਂ, 5 ਸਾਲ ਫਸ ਗਏ। 5 ਸਾਲ, 5 ਸਾਲ ਕੈਪਟਨ ਨਾਲ ਫਸ ਗਏ, 5 ਸਾਲ ਇਹਨਾਂ ਨੇ ਫਸਾਤਾ, 10 ਸਾਲ ਤੁਸੀਂ ਬ੍ਰੇਕਾਂ ਲਾ ਦੀਆਂ ਪੰਜਾਬ ਦੀ ਤਰੱਕੀ ਦੇ। ਅਸੀਂ ਨਹੀਂ ਲਾਈਆਂ ਬ੍ਰੇਕਾਂ, ਜਨਤਾ ਨੇ ਲਾਈਆਂ ਬ੍ਰੇਕਾਂ। ਅਸੀਂ ਤਾਂ ਪੂਰੀ ਸਪੀਡ ਨਾਲ ਕੰਮ ਚੱਲ ਰਿਹਾ ਸੀ, ਹਰ ਵਰਗ ਨੂੰ ਖੁਸ਼ੀ ਸੀ, ਚੀਜ਼ਾਂ ਆ ਰਹੀਆਂ ਸੀ, ਡਿਵੈਲਪਮੈਂਟ ਆ ਰਹੀ ਸੀ। ਬਾਦਲ ਸਾਹਿਬ ਤੁਹਾਡੇ ਕੋਲੇ ਆਉਂਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਬਹਿੰਦੇ ਸੀ। ਤੁਸੀਂ 50 ਲੱਖ ਮੰਗਦੇ, ਉਹ 2 ਕਰੋੜ ਦੇ ਕੇ ਜਾਂਦੇ ਸੀ। ਸਰਕਾਰ ਤੇ ਮੁੱਖ ਮੰਤਰੀ ਉਹਨਾਂ ਵਰਗਾ ਮੈਨੂੰ ਲੱਗਦਾ ਹਲੇ ਤੱਕ ਕੋਈ ਪੈਦਾ ਨਹੀਂ ਹੋਇਆ, ਬਾਦਲ ਸਾਹਿਬ ਵਰਗਾ, ਜਿਹਨੇ ਸਾਰੇ ਪੰਜਾਬ ਦੇ, ਮੈਨੂੰ ਲੱਗਦਾ ਤੁਹਾਡੇ ਹਰ ਦੂਜੇ ਘਰ ਵਿੱਚ ਉਹਨਾਂ ਦੀ ਫੋਟੋ ਹੋਣੀ ਹੈ।